ਹਾਂਜੀ ਦੋਸਤੋ, ਕੁੱਪ ਰਹੀੜੇ ਦਾ ਨਾਮ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਪਿੰਡ ਕੁੱਪ ਰਹੀੜਾ, ਜਿੱਥੇ ਕਿ ਚਾਲੀ ਹਜ਼ਾਰ ਤੋਂ ਪਲੱਸ ਸਿੱਖਾਂ ਨੂੰ ਕਤਲੇਆਮ ਕਰ ਦਿੱਤਾ ਗਿਆ ਸੀਗਾ ਅਹਿਮਦ ਸ਼ਾਹ ਅਬਦਾਲੀ ਵੱਲੋਂ। ਰਾਏਕੋਟ ਅਤੇ ਨਾਲ ਮਲੇਰਕੋਟਲਾ ਦੀ ਰਿਆਸਤ ਤੇ ਸਰਹੰਦ ਦੀ ਰਿਆਸਤ ਨੇ ਰਲ ਮਿਲ ਕੇ ਤੇ ਜਿਹੜਾ ਇੱਥੇ ਕਤਲੇਆਮ ਹੋਇਆ ਸੀਗਾ, ਉਹਨੂੰ ਵੱਡੇ ਘੱਲੂਘਾਰੇ ਦਾ ਨਾਮ ਦਿੱਤਾ ਗਿਆ। ਤੇ ਅੱਜ ਆਪਾਂ ਪਹੁੰਚੇ ਆਂਗੇ ਵੱਡਾ ਘੱਲੂਘਾਰਾ ਗੁਰਦੁਆਰਾ ਸਾਹਿਬ। ਆਓ ਆਪਾਂ ਆਏ ਆਂਗੇ ਅੱਜ ਗੁਰਦੁਆਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾਉਣੇ ਆਂਗੇ ਸ਼ਹੀਦ ਗੰਜ ਸਾਹਿਬ ਜੀ ਦੇ, ਜਿੱਥੇ ਵੱਡਾ ਘੱਲੂਘਾਰਾ ਹੋਇਆ ਸੀਗਾ। ਹਾਂਜੀ ਦੋਸਤੋ, ਇਹ ਗੁਰਦੁਆਰਾ ਸਾਹਿਬ ਪਹੁੰਚਣ ਲਈ ਮੇਨ ਰਸਤਾ ਤਾਂ ਹੋਰ ਹੈਗਾ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਅਤੇ ਪਰ ਇਹ ਅਸੀਂ ਆਏ ਆਂਗੇ ਮਲੇਰਕੋਟਲਾ ਤੋਂ, ਤਾਂ ਕਰਕੇ ਅਸੀਂ ਇੱਧਰਲੀ ਦੂਸਰੀ ਸਾਈਡ ਵਿੱਚ ਦੀ ਆਏ ਹਾਂ। ਹਾਂਜੀ ਦੋਸਤੋ, ਅਸੀਂ ਪਹੁੰਚੇ ਸੀ ਗੁਰਦੁਆਰਾ ਸਾਹਿਬ ਤੇ ਭੋਗ ਦਾ ਸਮਾਗਮ ਚੱਲ ਰਿਹਾ ਸੀ। ਤਕਰੀਬਨ ਬਾਰਾਂ ਸਾਢੇ ਬਾਰਾਂ ਦਾ ਟਾਈਮ ਸੀ, ਕੀਰਤਨ ਹੋ ਰਿਹਾ ਸੀਗਾ, ਤਾਂ ਕਰਕੇ ਬਾਈ ਵੀਡੀਓ ਨਹੀਂ ਬਣਾ ਸਕੀ ਅਤੇ ਵੀ ਉਸ ਦੇ ਲਈ ਮਾਫੀ ਚਾਹੁੰਦੇ ਹਾਂ। ਅਤੇ ਲੰਗਰ ਪਾਣੀ ਛਕ ਕੇ ਅਸੀਂ ਨਮਸਕਾਰ ਕਰ ਆਏ ਸੀਗੇ। ਅੰਦਰ ਦੀ ਵੀਡੀਓ ਤਾਂ ਨਹੀਂ ਬਣਾ ਸਕੇ ਕਿਉਂਕਿ ਬਾਹਰ ਲਿਖਿਆ ਹੋਇਆ ਸੀਗਾ, ਪੋਸਟਰ ਲੱਗੇ ਹੋਏ ਸੀ ਕਿ ਅੰਦਰ ਦੀ ਵੀਡੀਓ ਬਣਾਉਣਾ ਸਖਤ ਮਨ੍ਹਾ ਗਾ ਨਾ, ਫੋਨ ਬੰਦ ਰੱਖੋ, ਸਾਇਲੈਂਟ ਰੱਖੋ। ਇਸ ਕਰਕੇ ਬਾਈ ਵੀਡੀਓ ਨਹੀਂ ਬਣਾ ਸਕੇ, ਮਾਫੀ ਚਾਹੁੰਦੇ ਹਾਂ। ਹਾਂਜੀ ਦੋਸਤੋ, ਆਪਾਂ ਪਹੁੰਚੇ ਆਂਗੇ ਕੁੱਪ ਰਹੀੜਾ ਦੇ ਸ਼ਹੀਦੀ ਸਮਾ ਸਮਾਰੋਹ ਜਿੱਥੇ ਹੋਇਆ ਸੀ ਸ਼ਹੀਦੀ ਘੱਲੂਘਾਰਾ ਹੋਇਆ ਸੀਗਾ ਸੰਨ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਇਹ ਘੱਲੂਘਾਰਾ ਹੋਇਆ ਸੀਗਾ। ਤੇ ਇਹ ਜਿਹੜਾ ਘੱਲੂਘਾਰਾ ਸੀ, ਇਹਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੀ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਸੀ, ਯੋਗਦਾਨ ਪਾਇਆ ਸੀ। ਤੇ ਇੱਥੇ ਪੈਂਤੀ ਤੋਂ ਚਾਲੀ ਕੁ ਹਜ਼ਾਰ ਸਿੱਖ ਸੀ ਜਿਹੜੇ, ਹੋ ਸਕਦਾ ਉਦੋਂ ਗਿਣਤੀ ਜ਼ਿਆਦਾ ਵੀ ਹੋਵੇ, ਤੇ ਉਹਨਾਂ ਦੀ ਇੱਥੇ ਸ਼ਹਾਦਤ ਹੋਈ ਸੀ, ਖੂਨ ਡੁੱਲਿਆ ਸੀਗਾ। ਰਾਏਕੋਟ ਰਿਆਸਤ, ਮਲੇਰਕੋਟਲਾ ਰਿਆਸਤ ਤੇ ਜਿਹੜੀ ਸਰਹੰਦ ਰਿਆਸਤ ਸੀ, ਉਹਨਾਂ ਤਿੰਨਾਂ ਨੇ ਰਲ ਕੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਇਹ ਸਿੰਘਾਂ 'ਤੇ ਹਮਲਾ ਕੀਤਾ। ਤੇ ਉਸ ਸਮੇਂ ਚਾਲੀ ਹਜ਼ਾਰ ਤੋਂ ਪਲੱਸ ਜ਼ਿਆਦਾ ਜਿਹੜੇ ਸਿੱਖ ਸੀ ਉਹ ਇੱਥੇ ਸਿੱਖ, ਜਿਨ੍ਹਾਂ ਵਿੱਚ ਬੱਚੇ ਸੀਗੇ ਤੇ ਔਰਤਾਂ ਸੀ, ਉਹਨਾਂ ਦੀ ਸ਼ਹੀਦੀ ਹੋਈ, ਇੱਥੇ ਖੂਨ ਡੁੱਲਿਆ। ਆਹ ਤੁਹਾਨੂੰ ਉਹਨਾਂ ਦੀਆਂ ਆਪਾਂ ਸਟੈਚੂ ਦਿਖਾਉਣੇ ਹੈਗੇ, ਜਿਸ ਤਰ੍ਹਾਂ ਸ- ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਲੱਗੇ ਹੋਏ ਨੇ। ਤੇ ਸਿੰਘਾਂ ਨੇ ਇੱਥੇ ਸ਼ਹੀਦੀ, ਜਿਨ੍ਹਾਂ ਨੇ ਸ਼ਹੀਦ ਸ਼ਹੀਦੀ ਦਿੱਤੀ ਆਪਣੀ ਦੇਸ਼ ਕੌਮ ਵਾਸਤੇ, ਤੇ ਉਹਨਾਂ ਦੇ ਇਹ ਸਟੈਚੂ ਲਗਾਏ ਗਏ ਨੇ। ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਾਇਆ ਹੋਇਆ ਹੈ ਨਾ। ਇਹ ਦੀਵਾਰ ਦੇ ਉੱਪਰ ਮੀਨਾਕਾਰੀ ਕੀਤੀ ਹੋਈ ਹੈਗੀ, ਸਟੈਚੂ ਬਣਾਏ ਨੇ ਤੇ ਉਸ ਸਮੇਂ ਦੀਆਂ ਯਾਦਾਂ ਨੇ, ਉਹਨਾਂ ਨੂੰ ਤਾਜ਼ਾ ਕਰਦੇ ਹੋਏ ਇਹ ਦਿਖਾਏ ਗਏ ਨੇ। ਇਹ ਸਿੰਘਾਂ ਨੇ ਇੱਥੇ ਸ਼ਹਾਦਤਾਂ ਦਿੱਤੀਆਂ ਨੇ। ਤੇ ਇੱਧਰ ਗੇਟ ਬਣਿਆ, ਜਿਹੜਾ ਵੱਡਾ ਘੱਲੂਘਾਰਾ ਆ, ਤੁਹਾਨੂੰ ਇਹਦਾ ਇਤਿਹਾਸ ਵੀ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ। ਜਿੱਥੇ ਲਿਖਿਆ ਵੀ ਹੋਇਆ ਕਿ ਸਤਾਰਾਂ ਸੌ ਬਾਹਠ ਈਸਵੀ ਵਿੱਚ ਪੰਜ ਫਰਵਰੀ ਨੂੰ ਇਹ ਜਿਹੜਾ ਕਤਲੇਆਮ ਸੀ, ਇਹ ਵਾਪਰਿਆ ਸੀਗਾ। ਤੇ ਇਹ ਯਾਦਗਾਰੀ ਬਣਾਈ ਹੋਈ ਹੈ ਜਿਹੜੀ ਇਹ ਇਹ ਬਹੁਤ ਵਧੀਆ ਚੰਗੀ ਗੱਲ ਹੈ ਜਿਹੜੀ ਇੱਥੇ ਇਹ ਵਿਰਸੇ ਨੂੰ ਸੰਭਾਲ ਕੇ ਰੱਖਦੀ ਆ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ Punjab ਦੇ ਵਿੱਚ। ਇਹ ਸਾਡਾ ਅੱਜ ਦਾ ਜਿਹੜਾ ਨਵਾਂ ਯੂਥ ਆ, ਉਹ ਇਹ ਚੀਜ਼ ਨੂੰ ਭੁੱਲਦੇ ਜਾ ਰਹੇ ਨੇ, ਨਸ਼ਿਆਂ ਦੇ ਪ੍ਰਤੀ ਜਾ ਰਹੇ ਨੇ, ਹੈ ਨਾ। ਅਤੇ ਇਹ ਚੀਜ਼ਾਂ ਨਾਲ ਯਾਦਾਂ ਤਾਜ਼ਾ ਰਹਿੰਦੀਆਂ ਨੇ ਅਤੇ ਸਾਨੂੰ ਆਪਣੇ ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ। ਅਤੇ ਇੱਦਾਂ ਦੀਆਂ ਜੇਕਰ ਆਪਾਂ ਚੀਜ਼ਾਂ ਦੀ ਇੱਦਾਂ ਦੇ ਇਤਿਹਾਸ ਯਾਦ ਰੱਖਾਂਗੇ, ਜੇ ਆਪਾਂ ਇੱਦਾਂ ਦੀਆਂ ਚੀਜ਼ਾਂ ਆਪਣੇ ਬਣਨਗੀਆਂ
ਸਾਡੇ ਲਈ, ਸਾਡੇ ਦੇਸ਼ ਲਈ, ਸਾਡੀ ਕੌਮ ਦੇ ਲਈ ਉਹ ਮਹਾਨ ਸ਼ਹੀਦ ਜਿਹੜੇ ਸਾਡੇ ਲਈ ਸ਼ਹੀਦੀਆਂ ਦੇ ਗਏ ਨੇ, ਉਹਨਾਂ ਦੀ ਯਾਦਾਂ ਨੂੰ ਤਾਜ਼ਾ ਰੱਖਣ ਦੇ ਲਈ ਇਹ ਭਾਈ ਬਣਾਇਆ ਗਿਆ ਹੈਗਾ, ਜਿਹੜਾ ਸਮਾਰੋਹ ਬਣਾਇਆ ਗਿਆ ਹੈਗਾ।
ਉਹਨਾਂ ਸ਼ਹੀਦਾਂ ਨੂੰ।
ਇੱਦਾਂ ਦੀਆਂ ਚੀਜ਼ਾਂ ਅਗਰ ਅਸੀਂ ਬਣਾਵਾਂਗੇ, ਵਿਰਾਸਤ ਏ ਖਾਲਸਾ ਹੋ ਗਿਆ ਜਾਂ ਇੱਦਾਂ ਸ਼ਹੀਦੀ ਸਮਾਰੋਹ ਹੋ ਗਏ, ਤਾਂ ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਆਪਣੇ ਬੱਚਿਆਂ ਨੂੰ ਇਹਦੇ ਬਾਰੇ ਦੱਸ ਸਕਾਂਗੇ, ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਸਾਡੇ ਲਈ ਆਪਣੀਆਂ ਜਾਨਾਂ ਵਾਰ ਗਏ, ਅਤੇ ਆਪਣੇ ਬੱਚਿਆਂ ਨੂੰ ਅਸੀਂ ਇਹ ਦੱਸ ਸਕੀਏ ਕਿ ਇਹ ਜਿਹੜਾ ਸਮਾਰੋਹ ਬਣਾਇਆ ਗਿਆ, ਇਹ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਾ।
ਮੀਂਹ ਬਹੁਤ ਜ਼ਿਆਦਾ ਆ ਗਿਆ ਬਈ, ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਪਰ ਵੀਡੀਓ ਗ੍ਰਾਫੀ ਨਹੀਂ ਰੋਕ ਰਹੀ।
ਬਾਈ ਡੇਢ ਤੋਂ ਦੋ ਘੰਟੇ ਹੋ ਗਏ ਸਾਨੂੰ ਇੱਥੇ ਆਇਆਂ ਨੂੰ। ਜਦੋਂ ਆਏ ਸੀ ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਸੀ, ਮਿੰਨੀ ਮਿੰਨੀ ਕਣੀ ਸੀ, ਪਰ ਹੁਣ ਇਸ ਟਾਈਮ ਤੁਸੀਂ ਦੇਖ ਲਓ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਤਕਰੀਬਨ ਅੱਧੇ ਘੰਟੇ ਵਾਂਗੂ ਹੋ ਗਿਆ ਮੀਂਹ। ਵੀਰੇ ਬਹੁਤ ਜ਼ਿਆਦਾ ਆ, ਮੀਂਹ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਤਕਰੀਬਨ ਮਤਲਬ ਡੇਢ ਦੋ ਘੰਟੇ ਵਾਂਗੂ ਹੋ ਗਏ, ਪਹਿਲਾਂ ਘੱਟ ਸੀ ਪਰ ਹੁਣ ਬਹੁਤ ਜ਼ਿਆਦਾ ਮੀਂਹ ਹੈ। ਅਤੇ ਇੱਧਰ ਅੰਦਰ ਤੁਹਾਨੂੰ ਦਿਖਾਉਣੇ ਆ, ਅੰਦਰ ਇੱਧਰ ਮਿਊਜ਼ੀਅਮ ਬਣਿਆ ਹੋਇਆ ਹੈਗਾ, ਥੀਏਟਰ ਬਣਿਆ ਹੋਇਆ ਹੈਗਾ, ਤੁਹਾਨੂੰ ਉਹ ਦਿਖਾਉਣੇ ਆਗੇ ਉਹਦੇ 'ਚ ਕੀ ਹੈ। ਜਦੋਂ ਬਾਹਰੇ ਮੇਨ ਗੇਟ ਤੋਂ ਅਸੀਂ ਅੰਦਰ ਦਾਖਲ ਹੋਏ ਸੀ, ਸਾਨੂੰ ਕਿਹਾ ਵੀ ਸੀ ਉੱਥੇ ਜਿਹੜੇ ਸਿਕਿਉਰਿਟੀ ਗਾਰਡ ਸੀ, ਉਹ ਕਹਿੰਦੇ ਵੀ ਤੁਹਾਨੂੰ ਦਿਖਾ ਸਕਦੇ ਹਾਂ ਫਿਲਮ।
ਤੁਹਾਨੂੰ ਅਸੀਂ ਸਪੈਸ਼ਲ ਜੀ ਚੀਜ਼ ਇੱਥੇ ਬਣਾਈ ਗਈ ਆ ਕਿ ਇਹ ਇਹਨਾਂ ਨੇ ਨਾ ਥੀਏਟਰ ਬਣਾਇਆ ਹੋਇਆ ਹੈਗਾ। ਬਹੁਤ ਵਧੀਆ ਉਪਰਾਲਾ ਵੀਰ ਹੋਰਾਂ ਦਾ, ਕਿਉਂਕਿ ਜੇਕਰ ਆਪਾਂ ਤੁਹਾਨੂੰ ਪਹਿਲਾਂ ਗੱਲ ਜਿਵੇਂ ਦੱਸ ਕੇ ਹਟਿਆ ਕਿ ਇਤਿਹਾਸ ਬਾਰੇ ਆਪਾਂ ਨੂੰ ਫੇਰ ਪਤਾ ਲੱਗੂਗਾ ਜੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਦੱਸਾਂਗੇ, ਹੈ ਨਾ। ਉਹਦੇ ਲਈ ਇਹਨਾਂ ਨੇ ਥੀਏਟਰ ਇੱਥੇ ਫਿਲਮ ਦਿਖਾਉਂਦੇ ਨੇ, ਜਿਵੇਂ ਚਾਰ ਸਾਹਿਬਜ਼ਾਦੇ ਹੋ ਗਏ ਜਾਂ ਬੰਦਾ ਸਿੰਘ ਬਹਾਦਰ ਜੀ, ਉਹਨਾਂ ਨੇ ਐਨੀਮੇਸ਼ਨ ਫਿਲਮਾਂ ਬਣਾਈਆਂ ਨੇਗੀਆਂ, ਹੈ ਨਾ। ਅਤੇ ਇਹ ਥੀਏਟਰ ਤਿਆਰ ਕੀਤਾ ਇੱਥੇ ਜਦੋਂ ਕਾਫੀ ਜ਼ਿਆਦਾ ਸੰਗਤ ਹੁੰਦੀ ਹੈਗੀ ਤਾਂ ਉਹਨਾਂ ਨੂੰ ਇਹ ਫਿਲਮ ਲਾ ਕੇ ਦਿਖਾਵਾਂਗੇ ਦਿਖਾਉਂਦੇ ਨੇਗੇ। ਅਤੇ ਹੁਣ ਅਸੀਂ ਥੋੜ੍ਹੇ ਸੀਗੇ, ਅਸੀਂ ਚਾਰ ਦੋ ਤਿੰਨ ਜਾਣੇ ਸੀਗੇ, ਤਾਂ ਕਰਕੇ ਫਿਲਮ ਨਹੀਂ ਦਿਖਾ ਸਕਦੇ। ਵੈਸੇ ਕਹਿੰਦੇ ਵੀ ਸੀ, ਕਹਿੰਦੇ ਕੋਈ ਗੱਲ ਨਹੀਂ ਹੈਗੀ ਹੈ ਚਾਲੀ ਪੰਤਾਲੀ ਮਿੰਟਾਂ ਦੀ, ਅਗਰ ਤੁਸੀਂ ਫਿਲਮ ਦੇਖਣੀ ਤਾਂ ਸਾਨੂੰ ਦੱਸ ਦਿਓ, ਅਸੀਂ ਫਿਲਮ ਦਿਖਾ ਦਾਂਗੇ। ਅਤੇ ਹੁਣ ਬਾਕੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਅਸੀਂ ਅੱਗੇ ਹੋਰ ਵੀ ਸ਼ੂਟ ਕਰਨਾ, ਹੈ ਨਾ, ਅਤੇ ਤਾਂ ਕਰਕੇ ਆਪਾਂ ਤੁਹਾਨੂੰ ਫਿਲਮ ਨਹੀਂ ਦਿਖਾ ਸਕਦੇ।
ਇਸ ਲਈ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਅਜਿਹੀਆਂ ਜਗ੍ਹਾ 'ਤੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਤਾਂ ਜੋ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ। ਆਪਣੀ ਫੈਮਿਲੀ ਨਾਲ ਇੱਦਾਂ ਦੇ ਟੂਰ ਜ਼ਰੂਰ ਕਰਿਆ ਕਰੋ ਤਾਂ ਜੋ ਇਤਿਹਾਸ ਬਾਰੇ ਪਤਾ ਲੱਗੇ ਅਤੇ ਆਪਣੇ ਸ਼ਹੀਦੀ ਵੱਡ ਵਡੇਰਿਆਂ ਬਾਰੇ ਪਤਾ ਲੱਗੇ। ਲਓ ਜੀ ਦੋਸਤੋ, ਤੁਹਾਨੂੰ ਦਿਖਾਉਣ ਆਏ ਸੀ ਕੁੱਪ ਰਹੀੜਾ ਦਾ ਗਾ, ਇੱਥੇ ਘੱਲੂਘਾਰਾ ਹੋਇਆ ਗਾ, ਪਰ ਇੱਥੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵੀਰੇ, ਮੀਂਹ ਨਹੀਂ ਹਟਣ ਦਾ ਨਾਮ ਲੈ ਰਿਹਾ। ਹੁਣ ਅੱਗੇ ਹੋਰ ਵੀ ਸ਼ੂਟ ਕਰਨਾ ਸੀਗਾ, ਜਿਹਦੇ ਕਰਕੇ ਅਸੀਂ ਅਜੇ ਰੁਕੇ ਖੜ੍ਹੇ ਹਾਂ। ਹੁਣ ਦੱਸੋ ਕੀ ਕਰੀਏ, ਮੀਂਹ ਬਹੁਤ ਜ਼ਿਆਦਾ ਆ ਵੀਰੇ ਅਤੇ ਹਜੇ ਅੰਬਰੇਲਾ ਅਸੀਂ ਲੈਣੀ ਸਵੇਰੇ ਘਰੋਂ ਲੈ ਕੇ ਆਉਣੀ ਭੁੱਲ ਗਏ ਅਤੇ ਹੁਣ ਇੱਥੇ ਨਵੀਂ ਲਵਾਂਗੇ ਜਾਂਦੇ ਹੋਏ। ਬਹੁਤ ਜ਼ਿਆਦਾ ਮੀਂਹ ਆ ਵੀਰੇ, ਬਹੁਤ ਜ਼ਿਆਦਾ ਮੀਂਹ ਆ, ਸਵੇਰ ਦਾ ਬਹੁਤ ਮੀਂਹ ਪੈ ਰਿਹਾ ਮਲੇਰਕੋਟਲੇ, ਬਹੁਤ ਜ਼ਿਆਦਾ ਮੀਂਹ ਆ। ਹਾਂਜੀ ਦੋਸਤੋ, ਆਪਾਂ ਪਹੁੰਚੇ ਆਂਗੇ ਕੁੱਪ ਰਹੀੜਾ ਦਾ ਜਿਹੜਾ ਮਿਊਜ਼ੀਅਮ ਬਣਿਆ ਹੋਇਆ ਹੈਗਾ, ਸਮਾਰੋਹ ਬਣਿਆ ਹੋਇਆ ਹੈਗਾ, ਵੱਡਾ ਘੱਲੂਘਾਰਾ ਜਿੱਥੇ ਹੋਇਆ ਸੀ। ਇਹ ਪਹਿਲਾਂ Punjab ਦੇ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਸੀ, ਪਰ ਹੁਣ ਇਹ ਮਲੇਰਕੋਟਲਾ ਜ਼ਿਲ੍ਹੇ 'ਚ ਪੈਂਦਾ। ਅਤੇ ਮੀਂਹ ਵੀਰੇ ਜਦੋਂ ਦੇ ਆਇਆ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅਤੇ ਕੁਛ ਵੀਡੀਓ ਬਣਾਈ ਆ ਆਪਾਂ ਤੁਹਾਡੇ ਲਈ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ 'ਤੇ ਨਵੇਂ ਆਏ ਨੇ, ਉਹ ਪੇਜ ਨੂੰ ਫੋਲੋ ਕਰ ਲਿਓ ਅਤੇ ਕਮੈਂਟ ਜ਼ਰੂਰ ਕਰਿਓ। ਨੀਚੇ ਆਪਣੀ I D ਆ ਰਹੀ ਹੈ YouTube channel ਦੀ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਉਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਅਤੇ ਉਹ ਸਾਈਡ 'ਤੇ ਇਹ ਰੇਲਵੇ ਟਰੈਕ ਆ, ਰੇਲਵੇ ਟ੍ਰੇਨ ਆ, ਉਹ ਤੁਸੀਂ ਅੱਗੇ ਬਣਿਆ ਹੋਇਆ ਉਹ ਦੇਖੋ, ਰੇਲਵੇ ਟਰੈ ਟਰੈਕ ਬਣਿਆ ਹੋਇਆ। ਇੱਥੋਂ ਦੀ ਰੇਲਵੇ ਲਾਈਨ ਲੰਘਦੀ ਆ ਜਿਹੜੀ ਮਲੇਰਕੋਟਲਾ ਤੋਂ ਲੁਧਿਆਣਾ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਨੂੰ ਕਰਦੇ ਇੱਥੇ ਖਤਮ। ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।